ਸਾਂਝਾ ਕਰਾਂ। ਅੱਜ 15 ਹਾੜ ਦਾ ਦਿਨ ਹੈ, ਜਦੋਂ ਭਾਈ ਸਾਹਿਬ ਭਾਈ ਮਣੀ ਸਿੰਘ ਦੀ ਸ਼ਹਾਦਤ ਹੋਈ, ਪੰਥ ਨੇ ਰੋਹ ਖਾਧਾ, ਅੰਗੜਾਈ ਲਈ ਦੂਲੇ ਪੰਥ ਨੇ ਸਿੱਖਾਂ ਦਾ ਖੂਨ ਖੋਲਿਆ। ਸਿੱਖ ਧਾ ਕੇ ਪੰਜਾਬ ਦੀ ਧਰਤੀ ਤੇ ਆਏ, ਹਮਲੇ ਕੀਤੇ ਲਾਹੌਰ ਦੇ, ਲਾਹੌਰ ਦੇ ਹਾਕਮ ਦੇ ਉੱਪਰ ਛਹਿ ਗਏ ਸਮੇਂ ਦੇ ਹਾਕਮ, ਤੇ ਉਹਨਾਂ ਨੇ ਗੁੱਸੇ ਵਿੱਚ ਆ ਕੇ ਇੱਕ ਐਲਾਨ ਕੀਤਾ, ਕਹਿੰਦੇ ਵੀ ਸਿੱਖਾਂ ਦੇ ਸਿਰਾਂ ਦਾ ਮੁੱਲ ਰੱਖ ਦਿਓ। ਅੱਜ ਪਹਿਲਾਂ ਪਿੰਡਾਂ ਵਿੱਚ ਬਿਊਟੀ ਪਾਰਲਰ ਬੀਬੀਆਂ ਅੱਗੇ ਲੰਘੀਆਂ ਸੀ, ਹੁਣ ਬੀਬੀਆਂ ਤੋਂ ਹੋਰ ਅਗਾਂਹ ਸਾਡੀ ਨੌਜਵਾਨੀ ਲੰਘ ਗਈ। ਸਲੂਨ ਕਿਸ ਗੱਲ ਦਾ ਪ੍ਰਤੀਕ ਨੇ ਜੀ? ਸਲੂਨ ਕਿਸ ਗੱਲ ਦਾ ਸੁਨੇਹਾ ਦਿੰਦੇ ਨੇ? ਸਿੱਖ ਕੇਸਾਂ ਦੀ ਬੇਅਦਬੀ ਸੁਣਨਾ ਸ਼ਬਦ ਨਹੀਂ ਸੀ ਪਸੰਦ ਕਰਦਾ। ਅੱਜ ਕੋਲੋਂ ਪੈਸੇ ਦੇ ਦੇ ਕੇ ਕੇਸ ਰੰਗਾਏ ਵੀ ਜਾ ਰਹੇ ਨੇ, ਪੁਟਾਏ ਵੀ ਜਾ ਰਹੇ ਨੇ, ਕਟਾਏ ਵੀ ਜਾ ਰਹੇ ਨੇ। ਗੁਰੂ ਬਖਸ਼ ਲਵੇ, ਕੌਮ ਵਾਪਸ ਆਵੇ। ਔਰ ਪੰਜਾਬ ਦੀ ਧਰਤੀ ਤੇ ਉਹ ਦਿਨ ਵੀ ਸਾਡੇ ਉੱਪਰ ਆਏ ਜਦੋਂ ਸਾਡੇ ਸਿਰਾਂ ਦਾ ਮੁੱਲ ਰੱਖਿਆ। ਜਿਉਂਦੇ ਸਿੱਖ ਦੀ ਖਬਰ ਦਿਓ 10 ਰੁਪਈਏ, ਸਿੱਖ ਨੂੰ ਗ੍ਰਿਫਤਾਰ ਕਰਾਓ 20 ਰੁਪਈਏ, ਸਿੱਖ ਦਾ ਸਿਰ ਵੱਢ ਕੇ ਲਿਆਓ 50 ਰੁਪਈਏ। ਉਸ ਸਮੇਂ ਮੁੱਲ ਦਿੱਤਾ ਜਾਂਦਾ ਸੀ। ਅੱਜ ਲੱਖਾਂ ਰੁਪਈਆ ਬਣ ਜਾਂਦਾ ਹੈ, ਉਦੋਂ ਦੇ 50 ਰੁਪਈਏ। ਖੈਰ, ਸਿੱਖ ਘਰ ਘਾੜ ਛੱਡ ਕੇ ਜੰਗਲਾਂ ਬੇਲਿਆਂ ਨੂੰ ਚਲੇ ਗਏ। ਤੇ ਆਹ ਮਾਝੇ ਦੀ ਧਰਤੀ ਨੂੰ ਕਿਹਾ ਜਾਂਦਾ ਹੈ ਜੀ ਸਿੱਖੀ ਦੀ ਨਰਸਰੀ, ਸਾਨੂੰ ਸਿੱਖੀ ਦੀ ਨਰਸਰੀ ਕਿਹਾ ਜਾਂਦਾ ਹੈ। ਦੁਨੀਆ ਅੱਡੀਆਂ ਚੁੱਕ ਚੁੱਕ ਕੇ ਸਾਡੇ ਵੱਲ ਵੇਖ ਰਹੀ ਹੈ ਵੀ ਮਾਝੇ ਵਾਲਿਆਂ ਨੇ ਹਰ ਮੁਹਿੰਮ ਵਿੱਚ ਸ਼ੁਰੂਆਤ ਕੀਤੀ ਹੈ, ਮਾਝੇ ਵਾਲਿਆਂ ਨੇ ਅਗਵਾਈ ਕੀਤੀ ਹੈ। ਔਰ ਇਸ ਮਾਝੇ ਦੀ ਧਰਤੀ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਤਰਨ ਤਾਰਨ ਸਾਹਿਬ ਦਾ ਸਥਾਨ ਹੈ। ਇਹਦੇ ਲਾਗੇ ਇੱਕ ਜਗ੍ਹਾ ਹੈ ਜੀ ਨੂਰ ਦੀ ਸਰਾਂ। ਇੱਥੇ ਜੰਗਲ ਦੇ ਵਿੱਚ ਦੋ ਸਿੱਖ ਰਹਿੰਦੇ ਨੇ, ਪਿੰਡ ਪੜਾਣਾ ਹੈ। ਇੱਕ ਜ਼ਿਮੀਂਦਾਰ ਪਰਿਵਾਰ 'ਚ ਪੈਦਾ ਹੋਇਆ, ਨਾਂ ਬੋਤਾ ਸਿੰਘ ਹੈ, ਦੂਜਾ ਰੰਗਰੇਟਾ ਕੌਮ 'ਚ ਪੈਦਾ ਹੋਇਆ, ਨਾਂ ਗਰਜਾ ਸਿੰਘ ਹੈ। ਦੋਨੇ ਭਰਾ ਗੁਰਸਿੱਖ ਅੰਮ੍ਰਿਤਧਾਰੀ, ਸੁਨਹਿਰੀਏ ਇੱਕ ਬਾਟੇ ਵਿੱਚੋਂ ਛਕਣ ਵਾਲੇ, ਇਸ਼ਨਾਨ ਗੁਰੂ ਅਰਜਨ ਦੇਵ ਦੇ ਸਰੋਵਰ 'ਚ ਕਰਦੇ ਹਨ, ਬਾਣੀ ਦਾ ਨਿਤਨੇਮ ਕਰਦੇ ਨੇ, ਲੰਗਰ ਛਕਦੇ ਨੇ, ਸਮਾਂ ਲੰਘਾ ਰਹੇ ਨੇ ਜੰਗਲ ਦੀਆਂ ਝਾੜੀਆਂ ਦੇ ਵਿੱਚ। ਹੋਇਆ ਕਿ ਜਰਨੈਲੀ ਸੜਕ ਦਿੱਲੀ ਤੋਂ ਲਾਹੌਰ ਨੂੰ ਰਸਤਾ ਜਾਂਦਾ ਹੈ। ਰਾਹੀ ਗੱਲਾਂ ਕਰਦੇ ਜਾਂਦੇ ਨੇ, ਕਹਿੰਦੇ ਵੀ ਸਿੱਖ ਨਹੀਂ ਜੇ ਭਾਲਿਆਂ ਲੱਭਦਾ, ਸਿੱਖ ਕਿਤੇ ਨਹੀਂ ਦਿਸਿਆ ਲੱਭਦਾ। ਇਹ ਗੱਲ ਬੋਲੀ ਰੂਪ ਦੇ ਵਿੱਚ ਇਹਨਾਂ ਦੋ ਯੋਧਿਆਂ ਦੇ ਕੰਨਾਂ ਵਿੱਚ ਪਈ ਹੈ। ਬੋਤਾ ਸਿੰਘ ਨੂੰ ਗਰਜਾ ਸਿੰਘ ਕਹਿੰਦਾ ਏ, ਖਾਲਸਾ ਜੀ, ਆ ਕੱਚੇ ਪਿੱਲੇ ਦਬੜੂ ਘੁਸੜੂ ਲੀਂਗੜ ਭੁੰਗੜ ਕੀ ਕਹਿੰਦੀ ਪਈ ਹੈ?
ਸਿੰਘ ਨਾ ਬੇਅਮਰਤੀਆਂ ਨੂੰ, ਗੈਰ ਸਿੱਖਾਂ ਨੂੰ ਕੱਚੜੇ ਪਿੱਲੜੇ ਕਹਿੰਦੇ ਸਨ। ਕਹਿੰਦੇ ਵੀ ਆ ਕੱਚੇ ਪਿੱਲੇ ਕੀ ਗੱਲਾਂ ਕਰਦੇ ਨੇ। ਬਾਬਾ ਬੋਤਾ ਸਿੰਘ ਨੇ ਬਚਨ ਕਹਿਣ ਲੱਗਾ ਵੀ ਆਪਣੀ ਕਮਜ਼ੋਰੀ ਹੈ, ਦਸਮ ਪਾਤਸ਼ਾਹ ਦਾ ਆਪਾਂ ਨੂੰ ਹੁਕਮ ਹੈ, ਅਤ ਹੀ ਰਣ ਮੈਂ ਤਬ ਜੂਝ ਮਰੂ, ਜੋ ਤੋ ਪ੍ਰੇਮ ਖੇਲਣ ਕਾ ਚਾਓ। ਗੁਰੂ ਦਾ ਵਾਕ ਹੈ, ਆਪਾਂ ਹੀ ਗੀਧੀ ਹੋ ਗਏ ਆ, ਕਾਇਰ ਹੋ ਗਏ ਆ, ਸਿਰ ਲੁਕਾ ਕੇ ਬੈਠੇ ਆ। ਸਿਰ ਲੁਕਾ ਕੇ ਬਹਿਣਾ ਸਿੱਖੀ ਨਹੀਂ ਹੈ। ਕਹਿੰਦਾ ਕੀ ਕਰਨਾ ਚਾਹੀਦਾ ਹੈ? ਕਹਿੰਦਾ ਆਪਣਾ ਰੰਗ ਵਿਖਾਉਣਾ ਚਾਹੀਦਾ ਹੈ, ਖਾਲਸੇ ਦੀ ਜੁਰਤ ਵਿਖਾਉਣੀ ਚਾਹੀਦੀ ਹੈ। ਦੋਨਾਂ ਯੋਧਿਆਂ ਨੇ ਨੂਰ ਦੀ ਸਰਾਂ ਵਾਲੇ ਚੌਂਕ ਵਿੱਚ, ਅੱਜ ਦਾ ਇਤਿਹਾਸਕ ਦਿਨ ਹੈ ਜੀ, ਅੱਜ ਬਾਬਾ ਬੋਤਾ ਸਿੰਘ ਗਰਜਾ ਸਿੰਘ ਦਾ ਸ਼ਹੀਦੀ ਦਿਨ ਹੈ। ਦੋਨਾਂ ਯੋਧਿਆਂ ਨੇ ਆ ਕੇ ਨੂਰ ਦੀ ਸਰਾਂ ਚੁਰਾਹੇ ਦੇ ਵਿੱਚ ਰਸਤਾ ਮੱਲ ਲਿਆ, ਸੋਟੇ ਦੇ ਉੱਪਰ ਨਿਸ਼ਾਨ ਸਾਹਿਬ ਫਰਲਾ ਝੁਲਾ ਦਿੱਤਾ ਤੇ ਐਲਾਨ ਕਰ ਦਿੱਤਾ, ਖਾਲਸੇ ਦਾ ਰਾਜ ਹੋ ਗਿਆ। ਜਿਹੜਾ ਵੀ ਰਾਹੀ ਆਉਂਦਾ ਹੈ ਨਾ, ਕਿਸੇ ਨੂੰ ਆਨਾ, ਕਿਸੇ ਨੂੰ ਟਕਾ, ਕਿਸੇ ਨੂੰ ਵੱਧ ਘੱਟ ਪੈਸੇ ਟੈਕਸ ਲੈਣਾ ਸ਼ੁਰੂ ਕਰ ਦਿੱਤਾ। 10 ਦਿਨ ਲੰਘ ਗਏ। ਜਦੋਂ 10 ਦਿਨ ਲੰਘ ਗਏ ਨਾ ਟੈਕਸ ਲੈਂਦਿਆਂ, ਪੈਦਲ ਤੋਂ, ਸਵਾਰ ਤੋਂ, ਗੱਡੇ ਵਾਲੇ ਤੋਂ, ਸਾਰਿਆਂ ਤੋਂ ਟੈਕਸ ਲੈ ਰਹੇ ਨੇ, ਖਜ਼ਾਨਾ ਭਰਿਆ ਜਾ ਰਿਹਾ। ਅੱਜ ਫੇਰ ਬੋਤਾ ਸਿੰਘ ਨੂੰ ਗਰਜਾ ਸਿੰਘ ਕਹਿੰਦਾ, ਭਰਾਵਾ ਖਾਲਸੇ ਦਾ ਇਹ ਕਰਮ ਨਹੀਂ ਹੈ ਵੀ ਬੈਠੇ ਛਕੀ ਛਕਾਈ ਜਾਣਾ, ਤਿਜੋਰੀਆਂ ਭਰੀ ਜਾਣੀਆਂ, ਖਜ਼ਾਨਾ ਇਕੱਠੀ ਜਾਲ ਕਰੀ ਜਾਣਾ। ਗੁਰੂ ਦਾ ਉਪਦੇਸ਼, ਪੰਥ ਦਾ ਸੁਨੇਹਾ ਤਾਂ ਜ਼ਾਲਮ ਤੱਕ ਪਹੁੰਚੇ ਨਹੀਂ। ਕਹਿੰਦਾ ਕੀ ਕਰੀਏ? ਕਹਿੰਦਾ ਲਿਖਤ ਭੇਜੀਏ। ਔਰ ਇੱਕ ਚਿੱਠੀ ਲਿਖੀ ਹੈ ਜਿਹਨੂੰ ਗਿਆਨੀ ਗਿਆਨ ਸਿੰਘ ਰਤਨ ਸਿੰਘ ਭੰਗੂ ਹੋਣਾਂ ਨੇ ਦਰਜ ਕੀਤਾ ਹੈ। ਚਿੱਠੀ ਲਿਖੇ ਸਿੰਘ ਬੋਤਾ, ਹੱਥ 'ਚ ਸੋਟਾ, ਬਹੁਤਾ ਮੋਟਾ, ਰਾਹ 'ਚ ਖਲੋਤਾ, ਆਖੀ ਭਾਬੀ ਖਾਨੋ ਨੂੰ ਤੇਰਾ ਦੇਵਰ ਹੈ ਸਿੰਘ ਬੋਤਾ, ਜ਼ਕਰੀਆ ਖਾਂ ਤੂੰ ਨਲਾਇਕ ਹੋਤਾ, ਤੇਰੇ ਤੋਂ ਰਾਜ ਨਾ ਹੋਤਾ। ਚਿੱਠੀ ਲਿਖੇ ਸਿੰਘ ਬੋਤਾ। ਆਹ ਲਫ਼ਜ਼ ਇਹ ਕਿਉਂ ਲਿਖੇ ਇੰਨੇ ਲਫ਼ਜ਼? ਉਹਨੂੰ ਚੜਾਉਣ ਵਾਸਤੇ ਵੀ ਉਹਨੂੰ ਗੁੱਸਾ ਆਵੇ, ਉਹ ਸਾਡੇ ਤੇ ਹਮਲਾ ਕਰੇ। ਜਦੋਂ ਚਿੱਠੀ ਪਹੁੰਚਾਈ ਗਈ, ਰਾਹੀਆਂ ਦੇ ਰਾਹੀਂ ਪੜ੍ਹੀ ਤੇ ਥੱਲੇ ਲਿਖਿਆ ਸੀ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, 2.5 ਲੱਖ ਖਾਲਸਾ। ਆ ਸ਼ਬਦ ਸੁਣਿਓ, 2.5 ਲੱਖ ਖਾਲਸਾ। ਜ਼ਕਰੀਆ ਖਾਂ ਸੋਚਾਂ ਵਿੱਚ ਪੈ ਗਿਆ। ਕਹਿੰਦਾ ਵੀ ਆਪਣਿਆਂ ਨਾਲ ਦਿਆਂ ਸਿਪਾਹ ਸਲਾਰਾਂ, ਵਜ਼ੀਰਾਂ, ਦਰਬਾਰੀਆਂ, ਫੌਜੀਆਂ ਨੂੰ ਝਿੜਕ ਮਾਰ ਕੇ ਕਹਿੰਦਾ, ਤੁਸੀਂ ਤਾਂ ਕਹਿੰਦੇ ਸੀ ਸਿੱਖ ਲੱਭਿਆ ਨਹੀਂ ਲੱਭਦਾ, ਅੱਜ 2.5 ਲੱਖ ਖਾਲਸਾ ਮਾਝੇ 'ਚ ਕਿੱਥੋਂ ਉਤਰ ਆਇਆ ਏ? ਇੱਕ ਵਿੱਚ ਸਿਆਣਾ ਸੀ, ਉਹ ਕਹਿੰਦਾ ਜਨਾਬ ਇਹ ਇੱਕ ਨੂੰ 1.25 ਲੱਖ ਕਹਿੰਦੇ ਨੇ, ਦੋ ਰਲ ਗਏ ਤੇ 2.5 ਲੱਖ ਹੋ ਗਏ, ਸਿੰਘ ਦੋ ਹੀ ਨੇ, ਸ਼ਬਦਾਵਲੀ ਇਹਨਾਂ ਦੀ ਚੜ੍ਹਦੀ ਕਲਾ ਦੀ ਹੈ, ਆਪਣੇ ਆਪ ਨੂੰ 2.5 ਲੱਖ ਉਹਨਾਂ ਨੇ ਪੇਸ਼ ਕੀਤਾ। ਆ ਵੇਖੋ ਥੱਲੇ ਦੋਨਾਂ ਸਿੰਘਾਂ ਨੇ ਆਪਣੇ ਨਾਂ ਲਿਖੇ ਹੋਏ ਨੇ।
ਫੌਜਦਾਰ ਨੂੰ ਪੁੱਛਦਾ, ਕਹਿੰਦਾ ਵੀ ਕਿੰਨੀ ਫੌਜ ਚਾਹੀਦੀ ਹੈ? ਨੂਰ ਦੀ ਸਰਾਂ ਦੀ ਸਾਸ ਨੂਰ ਦੀ ਸਰਾਂ ਤੇ ਫਿਰ ਫੌਜਦਾਰ ਨੂੰ ਭੇਜਿਆ। ਉਹ ਕਹਿੰਦਾ 2000, ਕਹਿੰਦਾ 2200 ਫੜੋ। 2200 ਫੌਜੀ ਆਇਆ। ਜਦੋਂ ਧੂੜ ਉੱਡਦੀ ਸਿੰਘਾਂ ਨੇ ਦੇਖੀ ਅੱਜ ਦੇ ਦਿਨ, ਆ ਅੱਜ ਦਾ ਇਤਿਹਾਸ ਹੈ, ਧੂੜ ਉੱਡਦੀ ਵੇਖੀ, ਜੈਕਾਰਾ ਛੱਡ ਕੇ ਇੱਕ ਸਿੰਘ ਦੂਜੇ ਨੂੰ ਕਹਿੰਦਾ ਅਰਦਾਸ ਪ੍ਰਵਾਨ ਹੋ ਗਈ ਹੈ, ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਗੁਰੂ ਗ੍ਰੰਥ ਸਾਹਿਬ ਨੇ ਮਿਹਰ ਕਰ ਦਿੱਤੀ ਹੈ, ਸ਼ਹਾਦਤ ਦਾ ਬਾਟਾ ਮਿਲਣ ਵਾਲਾ ਹੈ। ਸ਼ਹਾਦਤ ਮੰਗ ਕੇ ਰਹੇ ਸੀ ਆਪਾਂ ਅਰਦਾਸ ਨਿਤਨੇਮ ਦੇ ਵਿੱਚ, ਗੁਰੂ ਸ਼ਹਾਦਤ ਦੇਣ ਵਾਲਾ, ਤੁਰਕੜੇ ਆ ਗਏ ਨੇ। ਸਿੰਘਾਂ ਜੈਕਾਰਾ ਛੱਡ ਕੇ ਕਿਹਾ ਤੁਰਕੜੇ ਆ ਗਏ ਨੇ। ਜਦੋਂ ਫੌਜਦਾਰ ਨੇ ਘੇਰਾ ਪਾਇਆ, ਆਖਰੀ ਬੇਨਤੀ ਹੈ, ਐਲਾਨ ਕੀਤਾ, ਕਹਿਣ ਲੱਗਾ ਤੁਸੀਂ ਦੋ ਆਓ, ਗਿਣਤੀ ਬੜੀ ਜ਼ਿਆਦਾ ਹੈ ਸਾਡੀ, ਹਥਿਆਰ ਸੁੱਟੋ, ਗ੍ਰਿਫਤਾਰ ਹੋ, ਤੁਹਾਨੂੰ ਪਕੜ ਕੇ ਲਿਜਾਣਾ ਹੈ। ਬਾਬਾ ਬੋਤਾ ਸਿੰਘ ਨੇ ਐਲਾਨ ਕੀਤਾ, ਕਹਿੰਦਾ ਸਿੰਘ ਜੂਝਣ ਦਾ ਨਾਮ ਹੈ, ਅਸੀਂ ਜੂਝਾਂਗੇ, ਤੂੰ ਆਪਣੇ ਬੰਦੇ ਭੇਜ। ਕਹਿੰਦਾ ਕਿੰਨੇ ਭੇਜਾਂ? ਕਹਿੰਦਾ ਚੱਲ ਕੱਲੇ ਨਾ ਕੱਲਾ ਨਹੀਂ, ਇੱਕ ਵੰਡੇ ਦੋ ਭੇਜ। ਉਹਨੇ ਚਾਰ ਬੰਦੇ ਭੇਜੇ, ਪਲ ਨਹੀਂ ਲੱਗਣ ਦਿੱਤਾ, ਗੱਲ ਕਰਦਿਆਂ ਢੇਰੀ ਕਰ ਦਿੱਤੇ। ਉਹਨੇ ਡਬਲ ਭੇਜੇ, ਇੱਕ ਦੇ ਬਰਾਬਰ ਪੰਜ ਪੰਜ ਭੇਜੇ। ਸਿੰਘਾਂ ਨੇ 10 ਵੀ ਸੁੱਟ ਲਏ। ਕਹਿੰਦੇ 10-10 ਭੇਜੇ, 20 ਵੀ ਸੁੱਟ ਲਏ। ਉਂਗਲ ਮੂੰਹ 'ਚ ਪਾ ਕੇ ਫੌਜਦਾਰ ਕਹਿੰਦਾ ਵੀ ਇਦਾਂ ਤਾਂ ਸਾਰੀ ਫੌਜ ਮਰ ਜਾਣੀ ਹੈ। ਉਹਨੇ ਐਲਾਨ ਕੀਤਾ, ਇੱਕ ਵਾਰ ਫੌਜ ਚੜ੍ਹਾਈ ਹੈ। ਦੋਨਾਂ ਭਰਾਵਾਂ ਸਾਡਿਆਂ ਬਜ਼ੁਰਗਾਂ ਨੇ ਅੱਜ ਦੇ ਦਿਨ ਨੂਰ ਦੀ ਸਰਾਂ ਵਾਲੇ ਸਥਾਨ ਤੇ ਆਪਣੀਆਂ ਪਿੱਠਾਂ ਜੋੜਦੀਆਂ। ਅੱਜ ਤਾਂ ਪਿੱਠ 'ਚ ਛੁਰਾ ਮਾਰਦੇ ਨੇ, ਅੱਜ ਤਾਂ ਮੂੰਹ ਤੋਂ ਮਿੱਠੇ ਤੇ ਮਗਰੋਂ ਪਿੱਠ 'ਚ ਛੁਰਾ ਮਾਰਦੇ ਨੇ। ਹਰ ਖੇਤਰ ਵਿੱਚ ਤੁਹਾਨੂੰ ਬੰਦੇ ਮਿਲਣਗੇ ਲਗਭਗ, ਪਰ ਸਾਡਾ ਇਤਿਹਾਸ ਹੈ ਦੋਨਾਂ ਯੋਧਿਆਂ ਨੇ ਪਿੱਠਾਂ ਜੋੜ ਕੇ ਅੱਜ ਦੇ ਦਿਨ ਨੂਰ ਦੀ ਸਰਾਂ ਵਾਲੇ ਸਥਾਨ ਤੇ ਜੂਝ ਕੇ ਸ਼ਹਾਦਤ ਦਾ ਜਾਮ ਪੀਤਾ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ 15 ਹਾੜ 1739 ਨੂੰ ਅੱਜ ਦੇ ਦਿਨ ਸ਼ਹਾਦਤ ਦਾ ਜਾਮ ਪੀਤਾ ਹੈ। ਉਹਨਾਂ ਯੋਧਿਆਂ ਸੂਰਬੀਰਾਂ ਦੀ ਸ਼ਹਾਦਤ ਅੱਗੇ ਕੋਟਾਨ ਕੋਟ ਨਮਸਕਾਰ ਹੈ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਹੈ ਸੁਭਾਉ, ਜਨ ਕੈ ਸੰਗ ਚਿਤ ਆਵੇ। ਮੇਰੀ ਬੇਨਤੀ।